ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਿਹਤ ਦੇ ਖੇਤਰ ਦੇ ਵਿੱਚ ਇੱਕ ਹੋਰ ਵੱਡੀ ਪੁਲਾਂਘ ਪੁੱਟਦਿਆਂ ਸੂਬੇ ਦੇ ਲੋਕਾਂ ਨੂੰ ਇੱਕ ਹੋਰ ਵੱਡੀ ਸੌਗਾਤ ਦਿੱਤੀ ਗਈ ਹੈ। ਦੱਸਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਥੇ ਸੂਬੇ ਦਾ ਪਹਿਲਾ ਲੀਵਰ ਅਤੇ ਬਿਲੀਅਰੀ ਸਾਇੰਸਿਜ਼ ਇੰਸਟੀਚਿਊਟ ਲੋਕਾਂ ਨੂੰ ਸਮਰਪਿਤ ਕੀਤਾ ਹੈ। ਇਸ ਮੌਕੇ ਸੰਬੋਧਨ ਕਰਦੇ ਮੁੱਖ ਮੰਤਰੀ ਮਾਨ ਨੇ ਕਿਹਾ ਹੈ ਕਿ ਜਦੋਂ ਅਸੀਂ ਸਹੁੰ ਚੁੱਕੀ ਸੀ ਤਾਂ ਸਿਹਤ ਅਤੇ ਸਿੱਖਿਆ ਨੂੰ ਅਪਗ੍ਰੇਡ ਕਰਨਾ ਸਾਡੇ ਪਹਿਲੇ ਟੀਚਿਆਂ ਦੇ ਵਿੱਚੋਂ ਇੱਕ ਸੀ ਅਤੇ ਇਸ ਦੇ ਮੁਤਾਬਕ ਹੀ ਜਿਹੜਾ ਕਿ ਹੁਣ ਉਹ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ ਪਿਛਲੇ ਚੁਣੇ ਗਏ ਹਾਕਮਾਂ ਦਾ ਧਿਆਨ ਪੰਜਾਬ ਨਾਲੋਂ ਵੱਧ ਆਪਣੇ ਪਰਿਵਾਰਾਂ ਵੱਲ ਹੋ ਗਿਆ ਸੀ, ਜਿਸ ਕਾਰਨ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਪਹਿਲਾਂ ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖ ਦਿੱਤਾ ਸੀ, ਪਰ ਹੁਣ ਅਜਿਹਾ ਕੁਝ ਨਹੀਂ ਹੈ। ਇਸ ਦੇ ਨਾਲ ਮੁੱਖ ਮੰਤਰੀ ਨੇ ਵਿਰੋਧੀਆਂ ਤੇ ਵੀ ਨਿਸ਼ਾਨਾ ਵਿੰਨ੍ਹਿਆ ਹੈ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਨਵਜੋਤ ਸਿੱਧੂ, ਸੁਖਬੀਰ ਬਾਦਲ, ਬਿਕਰਮ ਮਜੀਠੀਆ ਪੰਜਾਬੀ ਦੇ ਵਿੱਚ ਪੇਪਰ ਦੇਣ। ਤੇ ਉੱਥੇ ਸੀਐਮ ਮਾਨ ਨੇ ਕਿਹਾ ਕਿ ਉਂਝ ਤਾਂ ਤੇਤੀ ਨੰਬਰਾਂ ਵਾਲਾ ਪਾਸ ਹੁੰਦਾ ਹੈ, ਪਰ ਮੈਂ ਇਹਨਾਂ ਨੂੰ ਪੱਚੀ ਨੰਬਰਾਂ ਤੇ ਵੀ ਪਾਸ ਕਰ ਦੇਵਾਂਗਾ, ਪਰ ਇਹ ਪੰਜਾਬੀ ਪਾਸ ਕਰਕੇ ਦਿਖਾਉਣ। ਉਹਨਾਂ ਕਿਹਾ ਕਿ ਮੈਂ ਪੇਪਰ ਦੇ ਸਵਾਲ ਵੀ ਇਹਨਾਂ ਤੋਂ ਪਹਿਲਾਂ ਦੱਸ ਦੇਵਾਂਗਾ, ਇਹਨਾਂ ਨੂੰ ਪੰਜਾਬੀ ਦੇ ਵਿੱਚ ਲਿਖਣਾ ਹੀ ਨਹੀਂ ਆਉਂਦਾ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਤੁਹਾਡੇ ਫਤਵੇ ਨਾਲ ਸਹੁੰ ਚੁੱਕੀ, ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਅਪਗ੍ਰੇਡ ਵੀ ਕਰਨਾ ਹੈ, ਨਵੇਂ ਵੀ ਬਣਾਉਣੇ ਆ ਤੇ ਨੰਬਰ ਇੱਕ ਵੀ ਟੌਪ ਕਲਾਸ ਦੀ ਪੜ੍ਹਾਈ ਹੋਵੇ, ਟੌਪ ਕਲਾਸ ਦਾ ਇਲਾਜ ਹੋਵੇ, ਦੇਸ਼ ਦੇ ਵਿੱਚ ਉਹਨਾਂ ਹਸਪੀਟਲਾਂ ਦਾ ਨਾਮ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਉਹਦਾ ਇੱਕ ਛੋਟਾ ਜਿਹਾ ਇਹ ਅੱਜ ਹਿੱਸਾ, ਉਹਦਾ ਉਹਦੀ ਇੱਕ ਲੜੀ ਅੱਜ ਉਦਘਾਟਨ ਕੀਤਾ। ਮੋਹਾਲੀ ਵਾਲਿਆਂ ਨੂੰ ਤਾਂ ਮੈਂ ਵਧਾਈ ਦੇਵਾਂਗਾ ਦੇਵਾਂਗਾ ਪੂਰੇ ਪੰਜਾਬ ਦੇ ਵਿੱਚ ਮੈਨੂੰ ਦੱਸਿਆ ਗਿਆ, ਬਹੁਤ ਸਾਰੀਆਂ ਮਸ਼ੀਨਾਂ ਮੈਂ ਦੇਖ ਕੇ ਆਇਆ ਕਿ ਉਹ ਦੇਸ਼ ਦੇ ਵਿੱਚ ਹੀ ਹੈ ਨਹੀਂ ਉਹ ਮਸ਼ੀਨਾਂ ਜਿਹੜੀਆਂ ਇੱਥੇ ਲੱਗੀਆਂ ਹੈ। ਕਹਿੰਦੇ ਵੀ ਪ੍ਰਾਈਵੇਟ ਹਸਪੀਟਲ 'ਚ ਵੀ ਇਹ ਹੈ ਨਹੀਂ। ਸੋ ਕਿਉਂਕਿ ਅਸੀਂ ਇਹ ਕਿਹਾ ਸੀਗਾ, ਜਿਸ ਵੇਲੇ ਮੀਟਿੰਗ ਸੀ, ਡਾਕਟਰ ਸਾਹਿਬ ਵੀ ਨਾਲ ਬੈਠੇ ਸੀ, ਮੈਂ ਮੀਟਿੰਗ ਦੇ ਵਿੱਚ ਇਹ ਕਿਹਾ ਸੀ, ਡਾਕਟਰ ਸਾਹਿਬ ਹੁਣ ਜਦੋਂ ਬਣਾਉਣ ਹੀ ਲੱਗੇ ਹਾਂ ਤਾਂ ਫਿਰ ਨੰਬਰ ਇੱਕ ਬਣਾਉਣਾ ਹੈ, ਲੇਟੈਸਟ ਮਾਡਲ ਹੋਣਾ ਚਾਹੀਦਾ ਬਿਲਡਿੰਗ ਦਾ ਵੀ, ਨਹੀਂ ਤਾਂ ਸਰਕਾਰੀ ਹਸਪਤਾਲਾਂ ਦਾ ਜਾਂ ਸਰਕਾਰੀ ਬਿਲਡਿੰਗਾਂ ਦਾ ਨਕਸ਼ਾ ਇੱਕੋ ਜਿਹਾ ਹੀ ਹੁੰਦਾ, ਲਾਲ ਰੰਗ ਦੀਆਂ ਇੱਟਾਂ ਹੁੰਦੀਆਂ ਨੇ, ਪਹਿਲਾਂ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਇੱਥੇ ਤੱਕ ਖੂਨ ਹੀ ਲੱਗਿਆ ਹੋਣਾ ਲੋਕਾਂ ਦਾ, ਹੋਰ ਤਾਂ ਕੀ ਲੱਗਿਆ ਹੋਊ ਇਹ 'ਚ। ਸੋ ਮੈਂ ਕਿਹਾ ਯਾਰ ਸ਼ੀਸ਼ੇ ਵਾਲੀਆਂ ਬਿਲਡਿੰਗਾਂ ਵਧੀਆ ਬਣਾਓ, ਕੀ ਪੁਰਾਣੀਆਂ ਇੱਟਾਂ ਛੱਡ ਦਿਓ, ਉਦਾਸੀ ਵਾਲੀਆਂ ਨੇ ਉਹ ਇੱਟਾਂ, ਸੈਡਨੈਸ ਆ ਉਹਨਾਂ 'ਚ। ਮੈਂ ਕਿਹਾ ਹੈਪੀਨੈਸ ਲੈ ਕੇ ਆਓ। ਬੜੀ ਦੇਰ ਬਾਅਦ ਪੰਜਾਬ ਹੱਸਣ ਲੱਗਿਆ, ਇਹੋ ਜਿਹੇ ਸਮਾਗਮ ਹੋਣ ਲੱਗੇ ਨੇ ਕਿ ਹਸਪੀਟਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਪੰਜਾਬ ਪੁਲਿਸ ਨੂੰ ਜਿਹੜਾ ਅਪਗ੍ਰੇਡ ਕੀਤਾ ਜਾ ਰਿਹਾ, ਉਹਨਾਂ ਨੂੰ ਲੇਟੈਸਟ ਗੱਡੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਤੁਹਾਡੇ ਜਾਨ ਮਾਲ ਦੀ ਰਾਖੀ ਵਾਸਤੇ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਪਰਜਾ ਭਿਖਾਰੀ।
ਕਨਫਲਿਕਟ ਆਫ ਇੰਟਰਸਟ, ਜੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਦੋ ਸਾਲਾਂ 'ਚ, ਅਜੇ ਪੰਦਰਾਂ ਦਿਨਾਂ ਨੂੰ ਦੋ ਸਾਲ ਹੋਣਗੇ। ਅੱਜ ਉਨੱਤੀ ਫਰਵਰੀ ਹੈ, ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣਗੇ। ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਸਰਕਾਰੀ, ਕੋਈ ਪਟਵਾਰੀ ਮੁੰਡੇ ਕੁੜੀਆਂ, ਕੋਈ ਸਬ ਇੰਸਪੈਕਟਰ, ਕੋਈ ਐਸਡੀਓ, ਕੋਈ ਕਲਰਕ ਲੱਗੇ, ਪਰ ਸਾਰੀਆਂ ਨੌਕਰੀਆਂ ਔਨ ਮੈਰਿਟ ਬੇਸ। ਇੱਕ ਰੁਪਈਆ ਵੀ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਮੈਂ ਇੱਥੋਂ ਲਿਆ ਸੀ, ਜਾਂ ਕੋਈ ਸਿਫਾਰਿਸ਼, ਜੇ ਕੋਈ ਸੱਤ ਸੌ ਨੰਬਰਾਂ ਦਾ ਪੇਪਰ ਹੈ, ਕਿਸੇ ਮੁੰਡੇ ਦੇ ਜਾਂ ਕੁੜੀ ਦੇ ਛੇ ਸੌ ਅੱਸੀ ਨੰਬਰ ਆ ਗਏ, ਪਰ ਉਹ ਇਸ ਕਰਕੇ ਉਹਦੀ ਸਿਲੈਕਸ਼ਨ ਨਹੀਂ ਹੋ ਸਕੀ ਕਿ ਉਹਦੇ ਬਾਪੂ ਨੂੰ ਕੋਈ ਐਮ ਐਲ ਏ ਨਹੀਂ ਜਾਣਦਾ ਸੀ, ਜਾਂ ਉਹਦੀ ਉਹਦੀ ਪਹੁੰਚ ਨਹੀਂ ਸੀ, ਜਾਂ ਉਹਦੇ ਕੋਲ ਪੈਸੇ ਨਹੀਂ ਸੀ, ਸਾਢੇ ਪੰਜ ਸੌ ਨੰਬਰ ਵਾਲਾ ਨੌਕਰੀ ਲੈ ਗਿਆ, ਜਿਵੇਂ ਪਹਿਲਾਂ ਹੁੰਦਾ ਸੀ। ਇੱਥੇ ਨਹੀਂ ਹੁੰਦਾ ਹੁਣ। ਮੈਨੂੰ ਅੱਜ ਵੀ ਮੈਨੂੰ ਇਸ ਹਸਪੀਟਲ ਦੇ ਸਟਾਫ ਮਿਲਿਆ, ਕੋਈ ਮੋਹਾਲੀ ਤੋਂ, ਕੋਈ ਸੁਨਾਮ ਤੋਂ, ਕੋਈ ਜਲੰਧਰ ਤੋਂ, ਕੋਈ ਅੰਮ੍ਰਿਤਸਰ ਤੋਂ, ਬਠਿੰਡੇ ਤੋਂ, ਫਰੀਦਕੋਟ ਤੋਂ। ਔਰ ਮੈਂ ਇਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਕੋਈ ਪੈਸਾ ਤਾਂ ਨਹੀਂ ਲੱਗਿਆ? ਉਹ ਕਹਿੰਦੇ ਨਹੀਂ ਜੀ, ਸਾਡੇ ਕੋਈ ਔਨ ਮੈਰਿਟ ਬੇਸ ਹੋਈ ਹੈ ਸਾਡੀ ਭਰਤੀ ਤੇ ਅਸੀਂ ਬਹੁਤ ਖੁਸ਼ ਹਾਂ। ਅਸਲ 'ਚ ਪਹਿਲਾਂ ਇਦਾਂ ਹੁੰਦਾ ਨਹੀਂ ਸੀਗਾ। ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖਤਾ ਸੀ ਕਿ ਇਹਦੇ ਨੇੜੇ ਨਹੀਂ ਜਾਈਦਾ ਹੁੰਦਾ, ਹਊਆ ਕ੍ਰੀਏਟ, ਨਾ ਕੋਈ ਘਰੇ ਵੜਨ ਦੇਵੇ ਉੱਥੇ, ਨਾ ਇੱਥੇ ਮਿਲਣ ਦੇਵੇ। ਕੁਛ ਉਹਨਾਂ ਦਾ ਆਪਦਾ ਵੀ ਇੰਟਰਸਟ ਹੈ ਨਹੀਂ ਸੀ ਲੋਕਾਂ 'ਚ। ਸੋ ਜਿਹੜੇ ਪੰਜ ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ ਵੀਹ ਪੱਚੀ ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ, ਹੁਣ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਪਬਲਿਕ ਹੈ, ਜਨਤਾ ਹੈ। ਮੇਰੀ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਹਰਾਤੇ। ਮੈਂ ਕਦੋਂ ਹਰਾਤੇ? ਅਸੀਂ ਤਾਂ ਆਮ ਜਿਹੇ ਘਰਾਂ ਦੇ ਪਿੰਡਾਂ 'ਚ ਉੱਠੇ ਹੋਏ ਮੁੰਡੇ ਆ, ਮਿਹਨਤਾਂ ਕਰਕੇ ਪਹਿਲਾਂ ਕਲਾ ਦੇ ਖੇਤਰ 'ਚ ਆ ਗਏ, ਮਿਹਨਤ ਕੀਤੀ, ਲੋਕਾਂ ਨੇ ਪਿਆਰ ਦਿੱਤਾ, ਉਦੋਂ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ। ਉਹ ਤੋਂ ਬਾਅਦ ਇੱਧਰ ਆ ਗਏ, ਇੱਧਰ ਲੋਕਾਂ ਨੇ ਪਿਆਰ ਦਿੱਤਾ, ਇੱਥੇ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ ਆ, ਕਿਉਂਕਿ ਪਬਲਿਕ ਹੈ, ਸਭ ਜਾਣਤੀ ਹੈ। ਇਹ ਲੋਕ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਡੇਗੇ ਵੀ ਹੈ ਥੱਲੇ, ਜੇ ਹੰਕਾਰ ਆ ਜੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਣ।
ਸੋ ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਨੇ ਇੱਕ ਬੜੇ ਸਾਜ਼ਿਸ਼ ਦੇ ਤਹਿਤ, ਬੜੀ ਸੋਚੀ ਸਮਝੀ ਨੀਤੀ ਦੇ ਤਹਿਤ ਇਹ ਸਰਕਾਰੀ ਅਦਾਰੇ ਖਤਮ ਕੀਤੇ। ਆਪਾਂ ਤਾਂ ਸਿੱਧਾ ਜਵਾਬ ਦਿੰਦੇ ਹਾਂ ਜੀ, ਪਿੰਡਾਂ ਵਾਲਾ ਤੂੰ ਐਂ ਕਿਹਾ ਤਾਂ ਆਓ, ਕਿਹੜੀ ਪਿੱਚ ਤੇ ਖੇਡਣਾ ਆ ਜਾਓ, ਜਿਹੜੀ ਪਿੱਚ ਤੇ ਖੇਡਣਾ ਆ ਜਾਓ, ਕਿਉਂਕਿ ਮੈਂ ਸਟਾਇਰ ਹੀ ਕੀਤਾ, ਪੋਲੀਟੀਕਲ ਸਟਾਇਰ ਹੀ ਕੀਤਾ ਹੁਣ ਤੱਕ ਮੈਂ, ਤੇ ਮੇਰੇ ਕੋਲ ਜਵਾਬ ਹੈਗੇ ਨੇ। ਤੇ ਇਹ ਕਨਵੈਂਟ ਸਕੂਲਾਂ ਦੇ ਪੜ੍ਹੇ ਹੋਏ ਨੇ, ਪੰਜਾਬੀ ਨਹੀਂ ਬੋਲਣੀ ਆਉਂਦੀ। ਪਹਿਲਾਂ ਚੋਨਾ ਫਿਰ ਚੋਨਾ, ਮੈਂ ਕਿਹਾ ਚੋ ਪਹਿਲਾਂ ਚੋਨਾ ਫਿਰ ਚੋਨਾ, ਇਹ ਕੀ ਕਹੀ ਕਹੀ ਜਾਂਦੀ ਹੈ? ਮੈਂ ਕਿਹਾ ਹਰਸਿਮਰਤ ਕੌਰ ਕੀ ਕਹੀ ਜਾਂਦੀ? ਇਹ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਨੰਨੇ ਨਾਣਿਆਂ ਦਾ ਫਰਕ ਨਹੀਂ ਪਤਾ ਜੀ। ਇਹ ਭਗਵੰਤ ਮਾਨ ਹੈ, ਮੈਂ ਕਿਹਾ ਜੀ ਭਗਵੰਤ ਮਾਨ ਹੈ, ਬੱਬੇ ਭੱਬੇ ਦਾ ਫਰਕ ਨਹੀਂ ਪਤਾ ਜੀ। ਇਹ ਪੰਜਾਬ ਦੀ ਪਿੱਠ ਵਿੱਚ ਛੁਰਾ ਘੋਪਦਾ ਹੈ, ਉਹ ਮੈਂ ਘੋਪਦਾ ਨਹੀਂ ਹੁੰਦਾ ਇਹ, ਇਹ ਤਾਂ ਛੁਰੇ ਦੀ ਬੇਇੱਜ਼ਤੀ ਕਰ ਰਹੇ ਹੋ ਤੁਸੀਂ। ਮੈਂ ਸ਼ਰਤ ਲਾ ਕੇ ਕਹਿ ਰੱਖਿਆ ਆ ਚਾਰ ਜਣੇ ਦਾ ਖਾਸ ਤੌਰ ਤੇ, ਬਾਜਵਾ, ਵੜਿੰਗ, ਨਵਜੋਤ ਸਿੱਧੂ, ਸੁਖਬੀਰ ਬਾਦਲ, ਮਜੀਠੀਆ, ਪੰਜਾਬੀ ਦਾ ਪੇਪਰ ਦੇਣ। ਊਂ ਤਾਂ ਤੇਤੀ ਤੇ ਪਾਸ ਹੈ, ਚਲੋ ਮੈਂ ਪੱਚੀ ਤੇ ਕਰੂੰ, ਪੰਜਾਬੀ ਪਾਸ ਕਰਕੇ ਦਿਖਾਉਣ। ਹੋਰ ਦੱਸੋ, ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ, ਪਰ ਲਿਖਣਗੇ ਕਿਵੇਂ ਪੰਜਾਬੀ 'ਚ? ਲਿਖਣਾ ਨਹੀਂ ਆਉਂਦਾ। ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ, ਪੰਜਾਬੀ ਆਉਂਦੀ ਨਹੀਂ।